ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਸਿਨੇਮਾਘਰਾਂ ਵਿੱਚ ਹੋਵੇਗੀ ਰਿਲੀਜ਼। ਬਹੁਤ ਉਡੀਕ ਕੀਤੀ ਜਾ ਰਹੀ ਪੰਜਾਬੀ ਫਿਲਮ ਸ਼ੌਂਕੀ ਸਰਦਾਰ ਦੀ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਵਿੱਚ ਸ਼ਾਨਦਾਰ ਢੰਗ ਨਾਲ ਹੋਈ, ਜਿਸ ਨੇ ਚਾਹੁਣਿਆਂ ਅਤੇ ਮੀਡੀਆ ਵਿਚਕਾਰ ਗਜ਼ਬ ਦੀ ਉਤਸ਼ਾਹਤਾ ਪੈਦਾ ਕਰ ਦਿੱਤੀ। ਇਹ ਫਿਲਮ ਜ਼ੀ ਸਟੂਡੀਓਜ਼, ਬੌਸ ਮਿਊਜ਼ਿਕਾ ਰਿਕਾਰਡਜ਼ ਪ੍ਰਾਈਵੇਟ ਲਿਮਟਿਡ ਅਤੇ ਸੱਤ ਸੌ ਇਕਵੰਜਾ ਫਿਲਮ ਦੇ ਸਾਂਝੇ ਉਤਪਾਦਨ ਹੇਠ ਬਣਾਈ ਗਈ ਹੈ ਅਤੇ ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਦੁਨੀਆ ਭਰ ਦੇ ਸਿਨੇਮਾਘਰਾਂ ਵਿੱਚ ਰਿਲੀਜ਼ ਹੋ ਰਹੀ ਹੈ। ਇਸ ਮੌਕੇ ਤੇ ਸ਼ੌਂਕੀ ਸਰਦਾਰ ਦੀ ਪੂਰੀ ਟੀਮ ਮੌਜੂਦ ਰਹੀ, ਜਿਸ ਵਿੱਚ ਨਿਰਦੇਸ਼ਕ ਧੀਰਜ ਕੇਦਾਰਨਾਥ ਰਤਨ ਅਤੇ ਨਿਰਮਾਤਾ ਇਸ਼ਾਨ ਕਪੂਰ, ਸ਼ਾਹ ਜੰਡਿਆਲੀ, ਧਰਮਿੰਦਰ ਬਟੋਲੀ ਤੇ ਹਰਜੋਤ ਸਿੰਘ ਵੀ ਸ਼ਾਮਲ ਸਨ। ਉਹਨਾਂ ਨੇ ਫਿਲਮ ਦੀ ਕਹਾਣੀ ਅਤੇ ਇਸ ਦੀ ਵਿਸ਼ੇਸ਼ਤਾ ਬਾਰੇ ਆਪਣੀਆਂ ਗੱਲਾਂ ਸਾਂਝੀਆਂ ਕੀਤੀਆਂ। ਪ੍ਰੋਗਰਾਮਾਂ ਦੀ ਸਭ ਤੋਂ ਵੱਡੀ ਖਾਸ ਗੱਲ ਸੀ ਲੈਜੈਂਡਰੀ ਬੱਬੂ ਮਾਨ ਦੀ ਆਮਦ, ਜਿਨ੍ਹਾਂ ਦੀ ਮੌਜੂਦਗੀ ਨਾਲ ਮਾਹੌਲ ਬਿਲਕੁਲ ਬਿਜਲੀ ਵਰਗਾ ਹੋ ਗਿਆ। ਸਾਰੇ ਪਾਸੇ "ਮਾਨ ਸਾਹਿਬ, ਮਾਨ ਸਾਹਿਬ" ਦੀਆਂ ਗੂੰਜਾਂ ਸੁਣਾਈ ਦਿੰਦੀਆਂ ਰਹੀਆਂ, ਜੋ ਦਰਸਾਉਂਦੀਆਂ ਹਨ ਕਿ ਉਹ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਹਨ। ਫਿਲਮ ਦੇ ਅਭਿਨੇਤਾ ਗੁੱਗੂ ਗਿੱਲ, ਨਿਮਰਤ ਕੌਰ ਅਹਲੂਵਾਲੀਆ, ਹਸ਼ਨੀਨ ਚੌਹਾਨ ਅਤੇ ਧੀਰਜ ਕੁਮਾਰ ਨੇ ਵੀ ਸਟੇਜ ਉੱਤੇ ਆਪਣੀ ਜੋੜੀਦਾਰੀ ਅਤੇ ਉਤਸ਼ਾਹ ਨਾਲ ਰੌਣਕ ਪਾ ਦਿੱਤੀ। ਇੱਕ ਖਾਸ ਪਲ ਵਿੱਚ ਪੂਰੀ ਕਾਸਟ ਨੇ ਦਰਸ਼ਕਾਂ ਨਾਲ ਮਿਲ ਕੇ ਨੱਚ ਕੇ ਖੁਸ਼ੀ ਦੇ ਰੰਗ ਪਾ ਦਿੱਤੇ। ਇਸ ਮੌਕੇ ਤੇ ਹਾਜ਼ਰ ਦਰਸ਼ਕਾਂ ਨੂੰ ਫਿਲਮ ਦੇ ਗੀਤਾਂ ਦੀ ਝਲਕ ਵੀ ਦਿਖਾਈ ਗਈ, ਜਿਸ ਵਿੱਚ ਚੇਂਬ ਨਾਮਕ ਉਤਸ਼ਾਹ ਭਰਿਆ ਟਰੈਕ ਸਭ ਤੋਂ ਵੱਧ ਪਸੰਦ ਕੀਤਾ ਗਿਆ। ਸ਼ੌਂਕੀ ਸਰਦਾਰ ਸਿਰਫ ਇੱਕ ਫਿਲਮ ਨਹੀਂ, ਇਹ ਪੰਜਾਬੀ ਪੱਖ, ਸੰਗੀਤ ਅਤੇ ਪਹਚਾਣ ਦਾ ਜਸ਼ਨ ਹੈ। ਇਸ ਨੂੰ ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਜ਼ਰੂਰ ਦੇਖੋ ਸਿਨੇਮਾਘਰਾਂ ਵਿੱਚ।
ਇਸੇ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਹਾਂਜੀ, ਇਹ ਜਿਹੜੀ ਫਿਲਮ ਹੈ ਆਪਣੀ, ਇਹਦੇ ਵਿੱਚ ਚਾਚੇ ਭਤੀਜੇ ਦੀ ਕਹਾਣੀ ਹੈ, ਚਾਚੇ ਭਤੀਜੇ ਦਾ ਤਕਰਾਰ ਵੀ ਹੈ। ਉਸੇ ਚਾਚੇ ਨਾਲ ਜਿਹਨੇ ਬਚਪਨ 'ਚ ਉਹਨੂੰ ਗੋਦੀ ਚੱਕਿਆ, ਉਹ ਉਹ ਤਕਰਾਰ ਕਿਉਂ ਹੈ, ਇਹ ਤੁਸੀਂ ਫਿਲਮ ਦੇਖਿਓ।
ਕੀ ਖਾਸ ਕੀ ਹੈ ਮਾਨ ਸਾਹਿਬ ਫਿਲਮ ਵਿੱਚ? ਕੀ ਸਪੈਸ਼ਲ ਲੈ ਕੇ ਆਏ ਹੋ? ਕੰਟੈਂਟ ਕੀ ਹੈਗੇ ਨੇ?
ਤੁਸੀਂ ਸਾਰਾ ਦਿਨ ਖਬਰਾਂ ਲਾਉਂਦੇ ਹੋ, ਸਾਰੇ ਖਬਰਾਂ ਦਾ ਜਿਹੜਾ ਉਹ ਉਦੇਸ਼ ਹੁੰਦਾ, ਇਹ ਤਾਂਤਰਿਕ ਦੀ ਖਬਰ ਲੱਗਦੀ ਹੈ, ਕਾਲੇ ਜਾਦੂ ਦੀ ਲੱਗਦੀ ਹੈ।
ਇਹ ਦੱਸ ਦਿਓ, ਮੂਵੀ 'ਚ ਕੀ ਖਾਸ ਹੈਗਾ ਜੀ?
ਦੇਖੋ ਕੀ ਹੁੰਦਾ ਜਦੋਂ ਕੋਈ ਵੀ।